ਪੈਸਾ ਜ਼ਿੰਦਗੀ ਦਾ ਬਹੁਤ ਹੀ ਇੰਪੋਰਟੈਂਟ ਟੂਲ ਹੈ, ਪਰ ਕਿਉਂ ਸਾਡੇ ਸਮਾਜ ਵਿੱਚ ਪੈਸੇ ਨੂੰ ਲੈ ਕੇ ਗਲਤ ਧਾਰਨਾਵਾਂ ਬਣੀਆਂ ਨੇ, ਜਿਵੇਂ ਪੈਸਾ ਦਿਮਾਗ ਖਰਾਬ ਕਰ ਦਿੰਦਾ ਹੈ, ਪੈਸਾ ਹੀ ਸਾਰੇ ਫਸਾਦ ਦੀ ਜੜ੍ਹ ਹੈ ਤੇ ਹੋਰ ਵੀ ਬਹੁਤ ਸਾਰੀਆਂ ਪੈਸੇ ਨੂੰ ਲੈ ਕੇ ਨੈਗੇਟਿਵ ਗੱਲਾਂ ਸਾਡੇ ਸਮਾਜ ਵਿੱਚ ਹੁੰਦੀਆਂ ਨੇ। ਇਸ ਲਈ ਇਸ ਵੀਡੀਓ ਵਿੱਚ ਅਸੀਂ ਪੈਸੇ ਨੂੰ ਲੈ ਕੇ ਸਾਡੀ ਸੋਚ ਅਤੇ ਸਮਝ ਦੇ ਬਾਰੇ ਗੱਲ ਕਰਾਂਗੇ ਤੇ ਪੈਸੇ ਨੂੰ ਲੈ ਕੇ ਬਹੁਤ ਹੀ ਇੰਪੋਰਟੈਂਟ ਤਿੰਨ ਗੱਲਾਂ, ਪੈਸਾ ਕਮਾਉਣਾ, ਪੈਸਾ ਬਚਾਉਣਾ ਅਤੇ ਬਚਾਏ ਹੋਏ ਪੈਸੇ ਨੂੰ ਸਹੀ ਜਗ੍ਹਾ ਉੱਤੇ invest ਕਰਨਾ, ਇਹਨਾਂ ਤਿੰਨ ਗੱਲਾਂ ਉੱਤੇ ਗੱਲ ਕਰਾਂਗੇ। ਇਸ ਵੀਡੀਓ ਨੂੰ ਦੇਖ ਕੇ ਤੁਹਾਨੂੰ ਜੋ ਜਾਣਕਾਰੀ ਮਿਲੇਗੀ ਉਹ ਸਾਨੂੰ ਸਕੂਲ ਜਾਂ ਕਾਲਜ ਵਿੱਚ ਨਹੀਂ ਸਿਖਾਈ ਜਾਂਦੀ ਤੇ ਮੈਨੂੰ ਪੂਰਾ ਯਕੀਨ ਹੈ ਕਿ ਇਸ ਵੀਡੀਓ ਨੂੰ ਦੇਖ ਕੇ ਤੁਹਾਡੀ ਪੈਸੇ ਨੂੰ ਲੈ ਕੇ ਸਮਝ ਅਤੇ ਸੋਚਣ ਦਾ ਨਜ਼ਰੀਆ ਚੇਂਜ ਹੋ ਜਾਵੇਗਾ। ਇਸ ਲਈ ਬਿਨਾਂ ਸਕਿਪ ਕੀਤੇ ਵੀਡੀਓ ਨੂੰ ਪੂਰਾ ਦੇਖਿਓ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Personal Finance Punjabi ਦੇ ਉੱਤੇ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਬਿਨਾਂ ਦੇਰੀ ਤੋਂ ਵੀਡੀਓ ਨੂੰ ਕਰਦੇ ਹਾਂ ਸਟਾਰਟ। ਮੈਂ ਬਹੁਤ ਲੋਕਾਂ ਤੋਂ ਇਹ ਗੱਲ ਕਹਿੰਦੇ ਹੋਏ ਸੁਣਿਆ ਹੈ ਕਿ ਮੈਨੂੰ ਪੈਸੇ ਪੂਸੇ ਦਾ ਕੋਈ ਚੱਕਰ ਨਹੀਂ ਜਾਂ ਮੈਂ ਇਹ ਕੰਮ ਪੈਸੇ ਲਈ ਨਹੀਂ ਕਰਦਾ, ਬਟ ਫਿਰ ਵੀ ਉਹ ਲੋਕ ਕਿਸੇ ਦੇ ਅੰਡਰ ਜੌਬ ਕਰ ਰਹੇ ਹੁੰਦੇ ਨੇ ਜਾਂ ਕਿਸੇ ਦੇ ਅੰਡਰ ਕੰਮ ਕਰ ਰਹੇ ਹੁੰਦੇ ਨੇ। ਜੋ ਲੋਕ ਇੱਦਾਂ ਬੋਲਦੇ ਨੇ, ਤੁਸੀਂ ਉਹਨਾਂ ਨੂੰ ਇਹ ਗੱਲ ਪੁੱਛ ਸਕਦੇ ਹੋ, ਬਾਈ ਮੰਨਿਆ ਤੂੰ ਇਹ ਕੰਮ ਪੈਸੇ ਲਈ ਨਹੀਂ ਕਰਦਾ, ਫਿਰ ਤੂੰ ਕੰਮ ਕਰੀ ਚੱਲ, ਪਰ ਇਸ ਕੰਮ ਦੇ ਪੈਸੇ ਨਾ ਲੈ। ਤਾਂ ਉਸ ਤੋਂ ਬਾਅਦ ਉਸ ਦਾ ਜਵਾਬ ਕੀ ਹੋਵੇਗਾ, ਇਸ ਨੂੰ ਤੁਸੀਂ ਆਪ ਹੀ ਸਮਝ ਸਕਦੇ ਹੋ। ਸਾਨੂੰ ਬਚਪਨ ਤੋਂ ਹੀ ਪੈਸੇ ਦੇ ਬਾਰੇ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਜਾਂਦੀ ਅਤੇ ਸਾਡੀ ਫੈਮਿਲੀ ਦੇ ਵਿੱਚ ਵੀ ਪੈਸੇ ਨੂੰ ਲੈ ਕੇ ਕੋਈ ਖੁੱਲ੍ਹ ਕੇ ਗੱਲ ਨਹੀਂ ਕੀਤੀ ਜਾਂਦੀ। ਅਸੀਂ ਬਚਪਨ ਤੋਂ ਹੀ ਸਕੂਲ ਟਾਈਮ ਦੇ ਵਿੱਚ ਸਿਰਫ ਮਾਰਕਸ ਜਾਂ ਨੰਬਰ ਦੇ ਪਿੱਛੇ ਭੱਜਦੇ ਹਾਂ ਕਿ ਚੰਗੇ ਨੰਬਰ ਲੈਣੇ ਨੇ। ਸਟੱਡੀ ਪੂਰੀ ਹੋਣ ਤੋਂ ਬਾਅਦ ਅਸੀਂ ਕੋਈ ਚੰਗੀ ਜੌਬ ਲੱਭਦੇ ਹਾਂ
ਜਿਸ ਤੋਂ ਸਾਨੂੰ ਸੈਲਰੀ ਮਿਲਦੀ ਹੈ।
ਅਤੇ ਜਿਸ ਦੇ ਕਰਕੇ ਅਸੀਂ ਜੌਬ ਕਰਦੇ ਰਹਿੰਦੇ ਹਾਂ। ਦੋਸਤੋ, ਅਸੀਂ ਸਕੂਲ ਟਾਈਮ ਵਿੱਚ ਪੜ੍ਹਦੇ ਹਾਂ ਚੰਗੇ ਨੰਬਰ ਲੈਣ ਲਈ, ਚੰਗੇ ਨੰਬਰ ਲੈਂਦੇ ਹਾਂ ਚੰਗੀ ਨੌਕਰੀ ਲੈਣ ਲਈ, ਤਾਂ ਜੋ ਨੌਕਰੀ ਤੋਂ ਸਾਨੂੰ ਚੰਗੀ ਸੈਲਰੀ ਮਿਲ ਸਕੇ। ਦੋਸਤੋ, ਜਦੋਂ ਸਾਰੇ ਫਸਾਦ ਦੀ ਜੜ੍ਹ ਹੀ ਪੈਸਾ ਹੈ ਤਾਂ ਅਸੀਂ ਪਹਿਲਾਂ ਹੀ ਪੈਸਾ ਕਮਾਉਣ ਦੇ ਬਾਰੇ ਕਿਉਂ ਨਹੀਂ ਸੋਚਦੇ? ਇਸ ਸਭ ਦੇ ਪਿੱਛੇ ਸਭ ਤੋਂ ਵੱਡਾ ਕਸੂਰ ਹੈ ਸਾਡੀ ਐਜੂਕੇਸ਼ਨ ਦਾ, ਕਿਉਂਕਿ ਸਾਡੇ ਸਕੂਲ ਜਾਂ ਕਾਲਜ ਦੇ ਵਿੱਚ ਸਾਨੂੰ ਇਹ ਚੀਜ਼ ਨਹੀਂ ਸਿਖਾਈ ਜਾਂਦੀ, ਕਿਉਂਕਿ ਸਾਨੂੰ ਸਕੂਲ ਅਤੇ ਕਾਲਜ ਦੇ ਵਿੱਚੋਂ ਜੋ ਐਜੂਕੇਸ਼ਨ ਮਿਲਦੀ ਹੈ ਉਹ ਰੀਅਲ ਲਾਈਫ ਦੇ ਵਿੱਚ ਕਿਤੇ ਵੀ ਸਾਡੇ ਕੰਮ ਨਹੀਂ ਆਉਂਦੀ। ਪਰ ਅਮਰੀਕਾ ਵਰਗੀ ਕੰਟਰੀ ਵਿੱਚ ਸਟੂਡੈਂਟਸ ਨੂੰ ਫਾਈਨੈਂਸ਼ੀਅਲ ਸਟੱਡੀ ਦਿੱਤੀ ਜਾਂਦੀ ਹੈ ਅਤੇ ਸਟੂਡੈਂਟਸ ਦੇ ਮਨੀ ਮੇਕਿੰਗ ਸਕਿੱਲ ਅਜਿਹੇ ਕੋਰਸਸ ਵੀ ਚੱਲਦੇ ਨੇ। ਇਸ ਲਈ ਹੀ ਅਮਰੀਕਾ ਬਾਕੀ ਦੇਸ਼ਾਂ ਤੋਂ ਇੰਨਾ ਅੱਗੇ ਹੈ। ਪੈਸੇ ਨੂੰ ਲੈ ਕੇ ਇਹ ਤਿੰਨ ਗੱਲਾਂ ਬਹੁਤ ਹੀ ਇੰਪੋਰਟੈਂਟ ਨੇ। ਜੋ ਇਹਨਾਂ ਤਿੰਨ ਗੱਲਾਂ ਨੂੰ ਸਮਝ ਲਵੇਗਾ ਉਹ ਲਾਈਫ ਵਿੱਚ ਪੈਸੇ ਨੂੰ ਲੈ ਕੇ ਕਦੇ ਵੀ ਮਾਰ ਨਹੀਂ ਖਾਏਗਾ। ਪਹਿਲਾ ਹੈ ਪੈਸਾ ਕਮਾਉਣਾ, ਦੂਸਰਾ ਪੈਸਾ ਬਚਾਉਣਾ ਅਤੇ ਤੀਸਰਾ ਬਚਾਏ ਹੋਏ ਪੈਸੇ ਨੂੰ ਸਹੀ ਜਗ੍ਹਾ ਉੱਤੇ invest ਕਰਨਾ। ਪਹਿਲੇ ਟੌਪਿਕ ਉੱਤੇ ਗੱਲ ਕਰਦੇ ਹਾਂ। ਤੁਸੀਂ ਕੋਈ ਵੀ ਪ੍ਰਾਈਵੇਟ ਜੌਬ ਕਰਦੇ ਹੋ ਜਾਂ ਸਟੱਡੀ ਦੇ ਨਾਲ ਨਾਲ ਪਾਰਟ ਟਾਈਮ ਜੌਬ ਕਰਦੇ ਹੋ ਜਾਂ ਔਨਲਾਈਨ ਵੀ ਪੈਸਾ ਕਮਾ ਸਕਦੇ ਹੋ, ਜਿਵੇਂ YouTube ਜਾਂ ਇੰਸਟਾ ਉੱਤੇ ਕੰਟੈਂਟ ਕ੍ਰੀਏਟਰ ਬਣ ਕੇ ਜਾਂ ਕੋਈ ਛੋਟਾ ਮੋਟਾ ਬਿਜ਼ਨਸ ਕਰ ਸਕਦੇ ਹੋ। ਪੈਸਾ ਕਮਾਉਣ ਤੋਂ ਬਾਅਦ ਹੁਣ ਗੱਲ ਕਰਦੇ ਹਾਂ ਪੈਸਾ ਬਚਾਉਣ ਦੇ ਬਾਰੇ। ਦੋਸਤੋ, ਕੋਈ ਵੀ ਇਨਸਾਨ ਆਪਣੀ ਸੈਲਰੀ ਦਾ 10% ਆਸਾਨੀ ਨਾਲ ਸੇਵ ਕਰ ਸਕਦਾ ਹੈ ਤੇ 10% ਪੈਸਾ ਸੇਵ ਕਰਨ ਤੋਂ ਬਾਅਦ ਵੀ ਉਸ ਦੀ ਲਾਈਫ ਨਾਰਮਲ ਹੀ ਚੱਲੇਗੀ, ਜਿਵੇਂ ਕਿ ਉਸ ਦੀ ਲਾਈਫ ਪਹਿਲਾਂ ਚੱਲਦੀ ਸੀ ਜਦੋਂ ਉਹ 10% ਪੈਸਾ ਸੇਵ ਨਹੀਂ ਸੀ ਕਰਦਾ। ਦੋਸਤੋ, ਇਸ ਗੱਲ ਨੂੰ ਮੈਂ ਦੋ books Rich Dad Poor Dad, Richest Man in Babylon ਦੇ ਵਿੱਚ ਪੜ੍ਹਿਆ ਹੈ, ਜੋ ਕਿ ਰੀਅਲ ਲਾਈਫ ਵਿੱਚ ਸੱਚ ਵੀ ਹੈ, ਕਿਉਂਕਿ ਅਸੀਂ ਆਪਣੀ ਸੈਲਰੀ ਤੋਂ ਆਪਣੀਆਂ ਜ਼ਰੂਰਤਾਂ ਪੂਰੀਆਂ ਹੋ ਜਾਣ ਤੋਂ ਬਾਅਦ ਫਾਲਤੂ ਖਰਚ ਕਰ ਦਿੰਦੇ ਹਾਂ, ਜਿਸ ਨੂੰ ਅਸੀਂ ਸੇਵ ਵੀ ਕਰ ਸਕਦੇ ਹਾਂ। ਇਸ ਨੂੰ ਇੱਕ ਉਦਾਹਰਨ ਨਾਲ ਸਮਝਦੇ ਹਾਂ। ਮੰਨ ਲਓ ਤੁਸੀਂ ਇੱਕ ਸਟੂਡੈਂਟ ਹੋ ਅਤੇ ਤੁਸੀਂ ਸਟੱਡੀ ਦੇ ਨਾਲ ਨਾਲ ਪਾਰਟ ਟਾਈਮ ਜੌਬ ਕਰਦੇ ਹੋ, ਜਿਸ ਤੋਂ ਤੁਹਾਨੂੰ 10,000 ਸੈਲਰੀ ਮਿਲਦੀ ਹੈ। ਤਾਂ ਦੱਸੋ, 10,000 ਰੁਪਇਆ ਸੈਲਰੀ ਵਿੱਚੋਂ ਤੁਸੀਂ 1000 ਰੁਪਇਆ ਵੀ ਸੇਵ ਨਹੀਂ ਕਰ ਸਕਦੇ? ਮੈਨੂੰ ਉਮੀਦ ਆ ਤੁਸੀਂ ਮੇਰੀ ਗੱਲ ਨੂੰ ਸਮਝ ਗਏ ਹੋਵੋਗੇ। ਤਾਂ ਹੁਣ ਵੀਡੀਓ ਵਿੱਚ ਅੱਗੇ ਵਧਦੇ ਹਾਂ। ਹੁਣ ਗੱਲ ਕਰਦੇ ਹਾਂ ਵੀਡੀਓ ਦੇ ਮੋਸਟ ਇੰਪੋਰਟੈਂਟ ਟੌਪਿਕ ਦੇ ਉੱਤੇ ਕਿ ਬਚਾਏ ਹੋਏ ਪੈਸੇ ਨੂੰ ਕਿਸ ਜਗ੍ਹਾ ਉੱਤੇ invest ਕੀਤਾ ਜਾਵੇ। ਦੋਸਤੋ, ਬਹੁਤ ਸਾਰੇ ਲੋਕ ਪੈਸਾ ਸੇਵ ਕਰ ਰਹੇ ਹੁੰਦੇ ਨੇ, ਪਰ ਉਹਨਾਂ ਨੂੰ ਲੱਗਦਾ ਹੈ ਕਿ ਕਿਤੇ ਉਹ ਪੈਸਾ invest ਕਰ ਰਹੇ ਨੇ। ਇਸ ਨੂੰ ਅਸੀਂ ਇਸ ਉਦਾਹਰਨ ਨਾਲ ਸਮਝਦੇ ਹਾਂ। ਮੰਨ ਲਓ ਤੁਹਾਡੇ ਸੇਵਿੰਗਸ ਅਕਾਊਂਟ ਦੇ ਵਿੱਚ 1 ਲੱਖ ਰੁਪਇਆ ਹੈ ਤੇ ਉਸ 1 ਲੱਖ ਰੁਪਏ ਨੂੰ ਤੁਸੀਂ 1 ਸਾਲ ਲਈ ਅਕਾਊਂਟ ਵਿੱਚ ਰੱਖਣਾ ਹੈ। ਤਾਂ 1 ਸਾਲ ਬਾਅਦ ਤੁਸੀਂ ਜਦੋਂ 1 ਲੱਖ ਰੁਪਏ ਨੂੰ ਵਿਡਰਾਲ ਕਰੋਗੇ ਤਾਂ ਉਹ 1 ਲੱਖ ਰੁਪਇਆ ਘਟ ਚੁੱਕਿਆ ਹੋਵੇਗਾ। ਹੁਣ ਤੁਸੀਂ ਸੋਚੋਗੇ, ਉਹ ਕਿਵੇਂ? ਇਸ ਟੌਪਿਕ ਨੂੰ ਸਮਝਣ ਲਈ ਤੁਹਾਨੂੰ ਇਨਫਲੇਸ਼ਨ ਰੇਟ ਨੂੰ ਸਮਝਣਾ ਹੋਵੇਗਾ। ਦੋਸਤੋ, ਹਰ ਸਾਲ ਸਾਡੇ ਦੇਸ਼ ਵਿੱਚ ਔਨ ਐਨ ਐਵਰੇਜ 6% ਦੇ ਹਿਸਾਬ ਨਾਲ ਮਹਿੰਗਾਈ ਦਰ ਵੱਧ ਜਾਂਦੀ ਹੈ, ਜਿਸ ਨਾਲ ਜੋ ਚੀਜ਼ ਇਸ ਸਾਲ 100 ਰੁਪਏ ਦੀ ਆਉਂਦੀ ਹੈ, ਅਗਲੇ ਸਾਲ ਉਸ ਚੀਜ਼ ਦਾ ਰੇਟ 106 ਰੁਪਏ ਤੋਂ 110 ਰੁਪਏ ਦੇ ਵਿਚਕਾਰ ਹੋ ਜਾਵੇਗਾ। ਤੁਸੀਂ ਪੈਟਰੋਲ ਜਾਂ ਡੀਜ਼ਲ ਦੇ ਰੇਟ ਅੱਜ ਤੋਂ 10 ਸਾਲ ਪਹਿਲਾਂ ਦੇ ਦੇਖ ਲਓ, ਲਗਭਗ ਰੇਟ ਡਬਲ ਹੀ ਹੋ ਗਿਆ ਹੈ। ਦੁਬਾਰਾ ਸੇਵਿੰਗਸ ਅਕਾਊਂਟ ਵਾਲੀ ਉਦਾਹਰਨ ਤੇ ਆਉਂਦੇ ਹਾਂ। ਸੇਵਿੰਗਸ ਅਕਾਊਂਟ ਦੇ ਵਿੱਚ ਸਾਨੂੰ ਜ਼ਿਆਦਾ ਤੋਂ ਜ਼ਿਆਦਾ 3% ਤੱਕ ਇੰਟਰਸਟ ਰੇਟ ਮਿਲਦਾ ਹੈ ਅਤੇ ਹਰ ਸਾਲ ਮਹਿੰਗਾਈ ਦਰ ਇਸ ਤੋਂ ਡਬਲ ਰੇਟ ਨਾਲ ਵੱਧ ਜਾਂਦੀ ਹੈ, ਜਿਸ ਨਾਲ ਬੈਂਕ ਵਿੱਚ ਸੇਵਿੰਗਸ ਅਕਾਊਂਟ ਵਿੱਚ ਪਏ ਹੋਏ ਪੈਸੇ ਦੀ ਵੈਲਿਊ ਘਟ ਜਾਂਦੀ ਹੈ ਅਤੇ ਪੈਸੇ ਦੀ ਪਰਚੇਜ਼ਿੰਗ ਪਾਵਰ ਵੀ ਘਟ ਜਾਂਦੀ ਹੈ। ਇਸ ਲਈ ਤੁਸੀਂ ਇਸ ਸਾਲ 1 ਲੱਖ ਰੁਪਏ ਦੀ ਜੋ ਚੀਜ਼ ਖਰੀਦ ਸਕਦੇ ਹੋ, ਅਗਲੇ ਸਾਲ 1 ਲੱਖ ਰੁਪਏ ਦੀ ਉਹ ਚੀਜ਼ ਨਹੀਂ ਖਰੀਦ ਸਕਦੇ, ਕਿਉਂਕਿ ਉਸ ਦਾ ਰੇਟ ਵੱਧ ਚੁੱਕਿਆ ਹੋਵੇਗਾ। ਬਹੁਤ ਲੋਕ ਇਸ ਤਰ੍ਹਾਂ ਸੇਵਿੰਗਸ ਅਕਾਊਂਟ ਵਿੱਚ ਪੈਸਾ ਰੱਖ ਕੇ ਪੈਸੇ ਦੀ ਵੈਲਿਊ ਨੂੰ ਘਟਾ ਦਿੰਦੇ ਨੇ। ਇਸ ਲਈ ਸੇਵਿੰਗਸ ਅਕਾਊਂਟ ਵਿੱਚ ਪੈਸਾ ਰੱਖਣ ਦੀ ਬਜਾਏ ਤੁਸੀਂ FD ਯਾਨੀ ਫਿਕਸਡ ਡਿਪੋਜ਼ਿਟ ਵਿੱਚ ਵੀ ਪੈਸੇ ਨੂੰ ਰੱਖ ਸਕਦੇ ਹੋ, ਜਿੱਥੇ ਤੁਹਾਨੂੰ ਲਗਭਗ 6% ਤੱਕ ਵਿਆਜ ਮਿਲ ਜਾਂਦਾ ਹੈ, ਜਿਸ ਨਾਲ ਤੁਸੀਂ ਇਨਫਲੇਸ਼ਨ ਨੂੰ ਬੀਟ ਤਾਂ ਨਹੀਂ ਕਰ ਸਕਦੇ, ਪਰ ਤੁਸੀਂ ਮਹਿੰਗਾਈ ਦੇ ਨਾਲ ਨਾਲ ਚੱਲ ਸਕਦੇ ਹੋ। ਜੇਕਰ ਤੁਸੀਂ ਆਪਣੇ ਪੈਸੇ ਨੂੰ ਸਮਾਰਟਲੀ invest ਕਰਦੇ ਹੋ, ਜਿਸ ਦਾ ਨਾਮ ਹੈ ਮਿਊਚੁਅਲ ਫੰਡਸ, ਤਾਂ ਤੁਸੀਂ ਥੋੜ੍ਹਾ ਥੋੜ੍ਹਾ ਪੈਸਾ ਵੀ ਮੰਥਲੀ ਜਿਵੇਂ 1000 ਜਾਂ 1500 ਰੁਪਏ invest ਕਰਦੇ ਹੋ, ਤਾਂ ਆਉਣ ਵਾਲੇ 15 ਜਾਂ 20 ਸਾਲ ਦੇ ਵਿੱਚ ਤੁਹਾਡੇ ਅਕਾਊਂਟ ਵਿੱਚ 1 ਕਰੋੜ ਰੁਪਇਆ ਹੋਵੇਗਾ, ਜੇਕਰ ਤੁਸੀਂ ਮਿਊਚੁਅਲ ਫੰਡਸ ਵਿੱਚ ਆਪਣੇ ਪੈਸੇ ਨੂੰ ਸਮਾਰਟਲੀ invest ਕਰਦੇ ਹੋ ਤਾਂ। ਮਿਊਚੁਅਲ ਫੰਡਸ ਵਿੱਚ ਇਨਵੈਸਟਮੈਂਟ ਕਰਨ ਲਈ ਪਹਿਲਾਂ ਤੁਹਾਨੂੰ ਮਿਊਚੁਅਲ ਫੰਡਸ ਬਾਰੇ ਨੌਲੇਜ ਹੋਣੀ ਬਹੁਤ ਜ਼ਰੂਰੀ ਹੈ। ਇਸ ਲਈ ਤੁਸੀਂ ਸਾਡੀਆਂ ਮਿਊਚੁਅਲ ਫੰਡਸ ਰਿਲੇਟਡ ਵੀਡੀਓ ਨੂੰ ਦੇਖ ਸਕਦੇ ਹੋ। ਇਹਨਾਂ ਵੀਡੀਓਜ਼ ਦੇ ਵਿੱਚ ਮਿਊਚੁਅਲ ਫੰਡਸ ਬਾਰੇ ਬਹੁਤ ਹੀ ਆਸਾਨ ਭਾਸ਼ਾ ਦੇ ਵਿੱਚ ਸਮਝਾਇਆ ਗਿਆ ਹੈ। ਇਹਨਾਂ ਵੀਡੀਓਜ਼ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ। ਜੇਕਰ ਤੁਹਾਨੂੰ ਇਹ ਵੀਡੀਓ ਤੋਂ ਹੈਲਪ ਮਿਲੀ ਤਾਂ ਵੀਡੀਓ ਨੂੰ ਲਾਈਕ ਕਰਕੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਜੇਕਰ ਤੁਹਾਡਾ ਕੋਈ ਵੀ ਡਾਊਟ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ ਵਿੱਚ ਪੁੱਛ ਸਕਦੇ ਹੋ। ਮਿਲਦੇ ਹਾਂ ਛੇਤੀ ਹੀ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ।